ਲਓ ਬਾਬੇ, ਆ ਬੱਚਾ ਸੀ, ਆ ਗਿਆ ਘਰ ਨੂੰ। ਹੁਣ ਛੱਡਣੀ ਬਾਈ ਦੋ ਨੂੰ।
ਦੋ ਨੂੰ ਹੈਗਾ ਇੱਧਰ।
ਭੁੱਲ ਗਿਆ।
ਕੀ ਨਾਂ ਬਣਦਾ ਯਾਰ?
ਭੁੱਲ ਗਿਆ ਜੀ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਬਾਬਿਓ? ਲੋ ਵੀ ਅੱਜ ਦੀ ਵੀਡੀਓ ਕਰਦੇ ਆਂ ਸ਼ੁਰੂ। ਅੱਜ ਲੇਟ ਹੋ ਗਏ ਬਾਬਿਓ। ਅੱਜ ਆਪਾਂ ਸੁਖਚੈਨ ਸਾਹਿਬ ਗੁਰਦੁਆਰੇ ਆਪਾਂ ਰਖਾਇਆ ਸੀਗਾ ਸ਼੍ਰੀ ਅਖੰਡ ਪਾਠ ਸਾਹਿਬ, ਤੇ ਅੱਜ ਭੋਗ ਪੈ ਗਿਆ। ਅੱਜ ਉਧਰ ਬੀਜੀ ਸੀ ਤੇ ਕਬੂਤਰਾਂ ਨੂੰ ਵੀ ਗਿਰੀਆਂ ਗੁਰੀਆਂ ਹੁਣ ਪਾਈਆਂ, 1:30 ਵਜੇ ਦਾ ਟਾਈਮ ਹੋ ਗਿਆ। ਤੇ ਇਹ ਕੱਲ੍ਹ ਨੂੰ ਉਡਾਉਣੇ ਵੀ ਆ। ਤੇ ਆਹ ਕੁੱਜੀਆਂ ਕੱਜੀਆਂ ਵੀ ਆਪਾਂ ਵਿੱਚ ਲਾਤੀਆਂ ਨਾ, ਇਦਾਂ ਹਜੇ ਦੇਸੀ ਜਿਹਾ ਜੁਗਾੜ ਕੀਤਾ। ਅਗਲੇ ਸਾਲ ਟੋਪ ਦੀਆਂ ਇਦਾਂ ਡੋਲੀਆਂ ਬਣਾ ਕੇ ਇੱਥੇ ਅੰਦਰ ਲਾਵਾਂਗੇ। ਐਤਕੀ ਹੁਣ ਬਾਜ਼ੀਆਂ 'ਚ ਬਿਜੀ ਆ ਤੇ ਇੰਨਾ ਟਾਈਮ ਹੈ ਨਹੀਂ। ਆਹ ਆਪਣੇ ਕੋਲ ਪਿਆ ਹੀ ਸੀ ਜੁਗਾੜ ਹਨਾ, ਤੁਸੀਂ ਦੇਖਿਆ ਬਣਾਇਆ ਆਪਾਂ। ਤੇ ਚੌਦਾਰਾ ਵਧੀਆ ਵੀ ਹੈ, ਚਲੋ ਮੱਛਰ ਨਹੀਂ ਜਾਇਆ ਕਰੂ ਰਾਤ ਨੂੰ, Kabutar ਤੰਗ ਨਹੀਂ ਹੁੰਦਾ ਹਨਾ। ਤੇ ਆਹ ਕਬੂਤਰੀਆਂ ਨੂੰ ਬਦਾਮ ਬਦੂਮ ਪਾਤੇ ਆ। ਆਹ Kabutar ਆਪਾਂ ਛੱਡਣਾ ਪਰਸੋਂ ਨੂੰ ਬਾਜੀ 2 ਤਰੀਕ ਨੂੰ। ਆਹ ਲਓ ਬਈ, ਇਹ Kabutar 2 ਨੂੰ ਆਪਾਂ ਕੱਢਾਂਗੇ। ਤੇ ਆਹ ਕਬੂਤਰਾਂ ਨੂੰ ਗਿਰੀਆਂ ਗੁਰੀਆਂ ਪਾਈ ਜਾਂਦੇ ਆ, ਖੁਰਾਕ ਭੇਜਤੀ ਆ, ਠੀਕ ਆ। ਉਹ ਮੱਖੀਆਂ ਯਾਰ ਜਾਨ ਨਹੀਂ ਛੱਡਦੀਆਂ, ਢਕਣਾ ਮੈਂ। ਆਹ ਖੁਰਾਕ ਕਬੂਤਰਾਂ ਜਿਹੜੀ ਰਾਤ ਨੂੰ ਲਾਈ ਦੀ ਐ ਵੀ ਭੇਜਤੀ ਆ, ਆਹ ਗਿਰੀਆਂ ਭੇਜਤੀਆਂ, ਠੀਕ ਆ। ਮੱਖੀਆਂ ਬੜੀਆਂ ਨੂੰ ਢਕਾਂ ਯਾਰ ਪਹਿਲਾਂ। ਬਾਕੀ ਐਨ ਸਫਾਈ ਸਫੂਈ ਕਰਕੇ ਮਿਲਦੇ ਆ ਆਪਾਂ ਥੋੜੀ ਕੁ ਦੇਰ ਬਾਅਦ। ਆਹ ਤਾਂ ਅਲਮਾਰੀ ਜਿਹੜੀ ਆਪਾਂ ਕੱਲ ਬਣਾਈ ਸੀ ਤੇ ਕੂਲਰ ਚੱਲੀ ਜਾਂਦਾ, ਫਰਾਟੇ ਮਰੀ ਜਾਂਦਾ। ਆਹ ਕੁੜੀ ਆ, ਮੈਂ ਇਹਦਾ ਇਲਾਜ ਕਰਨਾ ਹੁਣ, ਇਹਨਾਂ ਨੂੰ ਕੱਢਣੀਆਂ ਸ਼ੁਰੂ ਕਰਨਾ, ਆਂਡੇ ਦੇਈ ਜਾਂਦੀਆਂ ਮਾਂ ਗੁਣੀ ਵਿੱਚ ਹਨਾ ਮਿਲ ਮਿਲ ਕੇ। ਤੇ ਆਹ ਕਬੂਤਰਾਂ ਨੂੰ ਹੁਣ ਦਾਣੇ ਦੂਣੇ ਪਾ ਦਈਏ ਆਪਣੇ। ਮਗਰ Kabutar ਆਪਣੇ ਜਿਹੜੇ ਹੁਣ ਰੈਡੀ ਬੈਠੇ ਆ, ਆਹ ਛੱਡਾਂਗੇ। ਤੇ ਬਾਕੀ Kabutar ਬਾਬੇ ਹੈਗੇ ਆ ਆਹ ਵਾਲੇ। ਆਹ ਵੀ ਕੁੰਡੀ ਗੱਡੀ ਜੀ ਜੁਗਾੜ ਯਾਰ ਦੇਸੀ ਜਿਹਾ ਸੀਗਾ ਪਹਿਲਾਂ, ਹੁਣ ਸੈੱਟ ਕਰਕੇ ਹਟਿਆ ਨੂੰ। ਤੇ ਆਹ Kabutar ਵੀ ਆਪਣੇ ਖੜੇ ਆ, ਜੂਨ ਜੁਲਾਈ ਤੱਕ ਵੀ ਚੱਲ ਜਾਂਗੇ ਵਾਧੂ ਆ ਬਾਬੇ ਦੀ ਕਿਰਪਾ ਨਾਲ Kabutar ਆਪਣਾ ਵਧੀਆ ਸੀਜ਼ਨ ਲੱਗ ਜਾਣਾ ਹਨਾ। ਤੇ ਹੁਣ ਜੋੜੇ ਤਾਈਓ ਤੋੜ ਤੂੜ ਦਿੱਤੇ ਸੀ ਆਪਾਂ, ਇੰਨੇ ਬੱਚੇ ਕੀ ਕਰਨੇ ਆ, ਇਹ ਆਪਣੇ ਅਗਲੇ ਸਾਲ ਵੀ ਕੰਮ ਆ ਜਾਣੇ ਆ। ਆ ਜਿੰਨੇ ਵੀ Kabutar ਪਏ, ਇਹਨਾਂ ਦਾ ਹਜੇ ਨੰਬਰ ਨਹੀਂ ਲੱਗਣਾ। ਮੈਨੂੰ ਨਹੀਂ ਲੱਗਦਾ ਕਿ ਆਹ ਸੀਜ਼ਨ 'ਚ ਨੰਬਰ ਇਹਨਾਂ ਦਾ ਲੱਗੂਗਾ, ਕਿਉਂਕਿ Kabutar ਵਾਧੂ ਕੱਢੇ ਹੋਏ ਆ। ਮਾਦੀਆਂ ਹਜੇ ਉੱਪਰ ਖੁੱਡਾ, ਦੋ ਖੁੱਡੇ ਆਪਣੇ ਉੱਤੇ ਆ ਉੜਨ ਵਾਲੇ, ਘੱਟੋ ਘੱਟ 30-35 Kabutar ਉੱਪਰ ਪਏ ਆ, ਬੱਚੇ ਤੇ ਮਾਦੀਆਂ ਹਨਾ। ਤੇ Kabutar ਆਹ ਆਪਾਂ ਇੰਨੇ ਕੀ ਕੱਢ ਹੋਣੇ ਆ ਮੇਰੇ ਹਿਸਾਬ ਨਾਲ, ਹੋਰ ਕੱਢ ਲਾਂਗੇ, ਮਤਲਬ ਛੱਡਣ ਨੂੰ ਆਪਾਂ ਕਿਹੜਾ ਰੋਕਣੇ ਆ, ਛੱਡਣ ਨੂੰ ਸਾਰੇ ਹੀ ਛੱਡਾਂਗੇ ਹਨਾ। ਆ ਗਾਂਹ ਵਾਲੀ ਇਹ ਕੱਢੇ ਹੋਏ ਆ, ਉਹ ਤਾਂ ਇਹਨਾਂ ਨੂੰ ਦੋ ਦੋ ਚਾਰ ਚਾਰ ਡਾਰਾਂ ਹੋ ਗਈਆਂ ਆ ਆਹ ਕਬੂਤਰਾਂ ਦੀਆਂ। ਤੇ ਆਹ ਕਬੂਤਰੀਆਂ ਹਜੇ ਬਾਬੇ ਉਹ 10-15 ਆ ਪਈਆਂ, ਆਂਡੇ ਦੇ ਦੇ ਕੇ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ। ਇੱਕ ਮਿੰਟ, ਆਹ ਦੇਖੋ, ਆਹ ਮਾਦੀਆਂ ਬੈਠੀਆਂ, ਆਹ ਨਰ ਬੈਠੇ, ਸਾਰੇ ਪੱਠੇ ਬੱਚੇ, ਚਾਰ ਪੰਜ ਵਿੱਚ ਬੱਚੇ ਆ। ਆ ਵੀ ਹੀਲੇ ਪਾਈਏ ਦਾਣਾ ਪਾਣੀ ਬਾਕੀਆਂ ਨੂੰ। ਤੇ ਤੋਤਾ ਤੂਤੀ ਚੱਕ ਕੇ ਇੱਥੋਂ ਬਹੁਤ ਵਧੀਆ ਜਗ੍ਹਾ ਬਣ ਗਈ ਕਿ ਨਹੀਂ? ਮੈਂ ਕਿਹਾ ਤੋਤੇ ਬਾਹਰ ਕੱਢ ਕੇ ਵਧੀਆ, ਆਂਡੇ ਤਾਂ ਖਰਾਬ ਹੀ ਕਰਤੇ ਸੀ ਉਹਨਾਂ ਨੇ।
ਉਹਦੇ ਹੁਣ ਮੈਂ ਰੱਤੇ ਨੇ ਖਾਧੇ ਕਿ ਨਹੀਂ?
ਕਿੰਨੇ?
ਉਹ ਉੱਤੇ ਚੜਿਆ ਸੀ ਉਹਦਾ ਡੱਬਾ।
ਆਏ ਆਇਆ ਤਾਂ ਹੀ ਥੱਲੇ ਪਹਿਲਾਂ ਖਾਣ।
ਚੜੇ ਹੋਣੇ ਫਿਰ।
ਹੂੰ।
ਦੇਖ।
ਬਸ ਹੁਣ ਇਹਨਾਂ ਨੂੰ ਕੱਲੇ ਕੱਲੇ ਨੂੰ ਕੁੱਜੀਆਂ ਲਾਤੀਆਂ ਆਪਾਂ ਸ਼ੀਲੇ। ਹੁਣ ਕੱਲੇ ਕੱਲੇ ਨੂੰ ਪਾਣੀ ਪਾ ਕੇ ਭਾਵੇਂ ਛੱਡ ਸਕਦਾ ਤੂੰ ਉੱਧਰ, ਠੀਕ ਆ? ਦਾ ਫਿਰ ਸ਼ੀਲੇ
ਬਸ ਵਧੀਆ, ਠੀਕ ਠਾਕ ਆ।
ਕਿੱਧਰ ਛੱਡਣੀ ਬਾਈ ਦੋ ਨੂੰ?
ਦੋ ਨੂੰ ਹੈਗਾ ਇੱਧਰ, ਕੀ ਨਾਂ ਬਣਦਾ ਯਾਰ?
ਭੁੱਲ ਗਿਆ, ਭੁੱਲ ਗਿਆ। ਦੱਸ ਕਿੱਥੇ ਛੱਡਣੀ?
ਉਹ ਯਾਰ ਕਿਹੜਾ ਪਿੰਡ ਸੀਗਾ? ਉਹਨੇ ਕੱਢ ਲੈਂਦੇ ਪੋਸਟਰ।
ਲੈ ਪੋਸਟਰ ਨਹੀਂ ਦੇ, ਦੱਸ ਜੇ ਹੁਣ ਦੇਖਿਆ ਤੂੰ
ਮੈਂ ਕੀ ਯਾਦ ਨਹੀਂ ਹੈਗਾ।
ਹੈ।
ਪੋਸਟਰ ਦਾ ਯਾਦ ਨਹੀਂ ਹੈਗਾ ਕਿਹੜਾ ਸੀ।
2 ਤਰੀਕ ਨੂੰ
2 ਤਰੀਕ ਦੀ ਬਾਜੀ ਆ ਯਾਰ, ਪਿੰਡ ਪਤਾ ਨਹੀਂ ਕਿਹੜਾ ਇੱਥੇ।
ਕਿਹੜਾ ਪਿੰਡ ਸੀ? ਉੱਦਾਂ ਹੀ ਬੰਦਾ ਐ ਚ ਹਿੱਲਿਆ ਹੀ ਫਿਰਦਾ।
ਹਕੂਮਤਪੁਰ।
ਪੋਸਟਰ ਦੇਖ ਕੇ ਚੇਤਾ ਆਇਆ, ਹੁਣ ਚੇਤਾ ਰੱਖੀ ਹੁਣ।
ਹਕੂਮਤਪੁਰ ਆ ਜੀ। ਹਾਂ,
ਲੋ ਵੀ ਬਾਬੇ, ਹਕੂਮਤਪੁਰ ਜਾਵਾਂਗੇ 2 ਤਰੀਕ ਨੂੰ।
2 ਤਰੀਕ ਨੂੰ ਉੱਥੇ ਛੱਡਾਂਗੇ ਆਪਾਂ ਬੋਤਲ ਵਾਲਾ Kabutar.
ਗੁਲਾਬੀ ਬੋਤਲ ਆ, ਨਿਸ਼ਾਨੀਆਂ ਦੱਸੀ ਆ ਪਹਿਲਾਂ ਹੀ।
ਹਾਂ, ਗੁਲਾਬੀ ਬੋਤਲ ਵਾਲਾ। ਹਾਂ, ਸਾਡਾ ਕਿਹੜਾ ਕੋਈ ਚੱਕਣ ਲੱਗਾ ਆ।
ਆਹੋ, ਸਾਡੀਆਂ ਭੈਣ ਕਿਹੜਾ ਮਾੜੇ Kabutar ਐਵੇਂ ਕਿੰਨੇ ਚੱਕਣੇ ਯਾਰ।
ਹਾਂ,
ਸਾਨੂੰ ਤਾਂ ਘਰੇ ਆ ਕੇ ਫੜਾ ਜਾਂਦੇ ਆ, ਫੜੋ ਭਰਾਵਾ ਆਪਣੀ ਝੂਠ ਜੀ ਸਾਂਭ ਲਓ।
ਸਹੀ ਗੱਲ ਆ। ਹੋਰ ਠੀਕ ਠਾਕ ਜੀ?
ਹੋਰ ਵਧੀਆ। ਕੀ ਬਣਾਈ ਜਾਂਦਾ ਸ਼ੀਲੇ?
ਵਾਹ ਕੌਣ ਨਹੀਂ ਕੱਢੇ ਆ।
ਕੱਢੇ ਆ ਬੱਚੇ ਬੁੱਚੇ? ਅੱਜ ਬਾਬੇ ਉਹ ਸੁਖਚੈਨ ਸਾਹਿਬ ਗਏ ਸੀ ਮੱਥਾ ਟੇਕਣ ਤੇ ਉਹਦੇ ਕਰਕੇ ਲੇਟ ਲੂਟ ਹੋਣ ਕਰਕੇ ਅੱਜ ਵੀਡੀਓ ਲੇਟ ਸ਼ੁਰੂ ਕੀਤੀ ਆ। ਤੇ ਆਇਓ ਫਿਰ ਕਰਾਉਂਦੇ ਆ ਅੱਗੇ ਦੀ ਕਾਰਵਾਈ ਚਾਲੂ। ਦਾਣੇ ਦੂਣੇ ਬਾਬੇ ਉਹ ਪਾਤੇ ਤੇ ਆ ਨਵੀਂ ਕਣਕ ਸੀਗੀ, ਉਹ ਇਹਨੂੰ ਧੋ ਦਈਏ ਕਿਹੜੀ ਕਣਕ ਨੂੰ? ਹੈ ਨਵੀਂ ਆ, ਮੈਂ ਤਾਂ ਕਹਿੰਦਾ ਸਪਰੇਆਂ ਸਪਰੂਆਂ ਤਾਜ਼ੀਆਂ ਹੋਈਆਂ ਅਜੇ। ਇਹ ਨਹੀਂ ਮੰਨਦਾ ਬਾਬੇ। ਤੇ ਦੋ ਕਬੂਤਰੀਆਂ ਮੇਰੇ ਤੋਂ ਨਿਕਲ ਗਈਆਂ ਸੀ, ਇੱਕ ਲੰਡਰ ਕੁੜੀ ਆ, ਉਹਦਾ Kabutar ਆ ਵਿੱਚ। ਅਸੀਂ ਕਹੀਏ ਨੇ ਆਂਡੇ ਲਾਈ ਜਾਂਦਾ, ਆਂਡੇ ਆਂਡੇ ਹੀ ਲਾਉਣੇ ਨੇ, ਹੈ ਹੀ Kabutar ਆ ਇਹ। ਉਹ ਸਾਰਿਆਂ ਨੇ ਨਜ਼ਾਰੇ ਲੈਣ ਡਿਆ ਜਿੰਨੀਆਂ ਕਬੂਤਰੀਆਂ ਸੀ ਵਿੱਚ। ਤੇ ਕੱਲ ਇੱਕ ਬਾਬੇ ਉਹਦੇ ਨਾਲ ਦੀ ਨਾ ਚਿੜੀ, ਜਿਹੜੀਆਂ ਉਹ ਪਤਲੀਆਂ ਜਿਹੀ ਨੀ ਮਿੱਟੀ ਜੇ ਤੇ ਘੁਰਨੇ ਜਿਹੇ ਬਣਾਉਂਦੀਆਂ ਉੱਪਰ ਕੰਧਾਂ ਕੁੰਧਾਂ ਦੇ ਨਾਲ ਹੀ ਬਣਾਈ ਜਾਂਦੀਆਂ ਖੂੰਜਿਆਂ 'ਚ, ਉਹ ਪਾਣੀ ਤਰਸ ਕੇ ਵਿਚਾਰੀ ਇੱਥੇ ਮਰੀ ਸੀ ਥੱਲੇ ਘਰ ਦੇ। ਬਾਅਦ 'ਚ ਦੇਖਿਆ ਜਦੋਂ ਮਰ ਗਈ, ਜੇ ਪਹਿਲਾਂ ਦੇ ਦੇ ਸ਼ਾਇਦ ਕੋਈ ਕਰ ਲੈਂਦੇ। ਤੇ ਆਪਦੀਆਂ ਚਿੜੀਆਂ ਵੀ ਆ ਲੋ ਗਰਮੀ ਨਾਲ ਹੜਾਂ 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 ਚੱਲਦੀ। ਉਹ ਸ਼ੀਲੇ ਇਹਨਾਂ ਨੂੰ ਪਾਣੀ ਨਹੀਂ ਪਾਇਆ ਓਏ? ਉਸ ਦਾ ਹੀ ਆ ਪਾ ਭੈਣ ਦੇ ਕੀ ਕਰਨ ਡਈਆਂ। ਤੇ ਆ ਵੀ Kabutar ਆਪਣਾ ਬੂਹਾ ਖੁੱਲਾ ਹੀ ਛੱਡਿਆ ਇਹਨੇ। ਉਹ ਦੇਖ ਕੀ ਕਰਦੀਆਂ, ਤਾਂ ਮਰ ਚੱਲੀਆਂ ਭੈਣ ਚੋ।
ਆਲੂ ਨਹੀਂ ਆ, ਬਾਲਟੀ ਭਰੀ ਪਈ ਆ। ਚੱਲ।
ਆ ਕਣਕ ਭੇਈ ਆਪਾਂ ਤੋਤਿਆਂ ਲਈ। ਇਹਦੇ ਮਾੜੀ ਮੋਟੀ ਤਾਂ ਪੋਲੀ ਹੋ ਗਈ ਹੋਣੀ ਕਿ ਨਹੀਂ?
ਹੂੰ।
ਦੇ ਦਾ ਦੰਦ ਚੱਬ ਕੇ ਤੋਤਿਆਂ ਨੂੰ ਪਾਉਂਦੇ ਆ। ਓਏ ਇੱਕ ਉਹ ਕਬੂਤਰੀ ਆਪਣੀ ਬੜੇ ਦਿਨਾਂ ਬਾਅਦ ਨਿਕਲੀ, ਇੱਕ ਵਾਰੀ ਪਹਿਲਾਂ ਵੀ ਟਾਵਰ ਤੇ ਬਹਿ ਗਈ ਸੀ। ਉੱਤੇ ਵੀ ਡੋਲ ਦੇ, ਛੱਤ ਤੇ, ਛੱਤ ਤੇ ਡੋਲ ਦੇ ਇੱਥੇ।
ਅੱਗੇ ਦਾ ਉਹ ਖਰਾਬ ਨਾ ਹੋ ਜਾਵੇ ਬਾਲਟੀ।
ਉਹ ਕਿਤੇ ਨਹੀਂ, ਆਂਡੇ ਤੇ ਡੋਲ ਦੇ, ਆਂਡੇ ਤੇ ਕਹੀ ਜਾਂਦਾ ਬਾਹਰ ਹੀ ਜਾਣਾ ਪਾਣੀ। ਹੌਲੀ ਹੌਲੀ ਪਾ ਜਰਾ, ਠੰਡਾ ਹੋਵੇ ਜਰਾ ਜਾਲ।
ਉਹਨੇ ਇੱਕ ਰੱਖੀ।
ਇੱਕ ਵਾਰੀ ਫੇਰ ਪਾ ਦੇ ਇਹਨਾਂ ਨੂੰ ਵੀ, ਪਾ ਦੇ ਪਾਣੀ ਪੂਣੀ ਜਾ।
ਆਇਓ ਬਾਬਿਓ, ਅੰਦਰਲੀ ਕਾਰਵਾਈ ਕਰਦੇ ਆ ਸ਼ੁਰੂ ਤੇ ਕੋਈ ਨਾ ਕੋਈ ਛੱਡਦੇ ਆ ਨਵੀਂ ਸ਼ੁਰਲੀ, ਕੋਈ ਨੁਕਤਾ ਦੱਸਦੇ ਆ ਤੁਹਾਨੂੰ। ਤੇ ਕਈ ਵੀਰਾਂ ਦੇ ਕਮੈਂਟ ਆਏ ਸੀ, ਅੱਜ ਕਮੈਂਟ ਪੜਾਂਗੇ ਆਪਾਂ ਲਾਈਵ, ਕੀ ਕੀ ਬਾਈਆਂ ਨੇ ਕਮੈਂਟ ਕੀਤੇ ਸੀ ਤੇ ਕੀ ਕੀ ਨਹੀਂ। ਲੋ ਵੀ ਬਾਬੇ, ਮੈਂ ਕਹਿੰਦਾ ਆਂਡੇ ਆਂਡੇ ਹੀ ਲਾਉਣੇ ਸੀ ਵਿੱਚ, Kabutar ਛੱਡਿਆ ਸੀ ਇਹਨਾਂ ਦੇ ਕਬੂਤਰੀਆਂ ਦੇ, ਧੜਾ ਧੜ ਮਿਲ ਕੇ ਆਂਡੇ ਹੀ ਆਂਡੇ ਲਾਏ ਪਏ ਆ। ਜੇ ਹਿਸਾਬ ਨਾਲ ਆਂਡੇ ਲਾਉਂਦੀਆਂ, ਮੈਂ ਤਾਂ ਕਹਿੰਦਾ ਦੁਕਾਨ ਪਾ ਲਈਏ ਆਂਡੇ ਵਾਲੀ। ਹੈ ਸ਼ੀਲੇ ਓਏ, ਆਂਡੇ ਵਾਧੂ ਲਾਈ ਜਾਂਦੀਆਂ ਆ। ਤੇ ਅੱਜ ਆਹ ਬਦਾਮ ਲੈ ਕੇ ਆਂਦੇ ਬਾਬਿਓ, ਪਾ ਕੇ ਦੇਖਦੇ ਆ ਕੀ ਬਣਦਾ ਹਨਾ। 10 ਕੁ ਕਿਲੋ ਲੈ ਕੇ ਆਏ ਆ, 10 ਕਿਲੋ ਪਹਿਲਾਂ ਲਿਆਂਦੇ ਸੀ, ਉਹ ਤਾਂ ਗਏ ਲੱਗ ਬਾਜੀ, ਇੱਕ ਇੱਕ ਦੋ ਛੱਡੀਆਂ ਹਜੇ। ਤੇ ਬਦਾਮ ਬਾਬਿਓ 10 ਕਿਲੋ ਲੱਗ ਗਏ ਘੱਟੋ ਘੱਟ, ਤੇ 10 ਕਿਲੋ ਫੇਰ ਲਿਆਂਦੇ ਆ। ਤੇ ਬਾਜੀ ਕੋਈ ਛੱਡੀ ਨਹੀਂ ਗਈ, ਬਾਜ਼ੀਆਂ ਆਉਣੀ ਨਹੀਂ ਦੀਆਂ, ਛੱਡੀਏ ਕੀ ਯਾਰ, ਗਾਂਹ ਦੀ ਗਾਂਹ ਕੈਂਸਲ, ਗਾਂਹ ਦੀ ਗਾਂਹ ਕੈਂਸਲ ਹੋਈ ਜਾਂਦੀਆਂ ਬਾਜ਼ੀਆਂ। ਹੁਣ ਆਪਣੇ ਪਿੰਡ ਵਾਲੀ ਵੀ ਕੈਂਸਲ ਹੋ ਗਈ ਬਾਜੀ, ਉਹ ਵੀ ਅੱਗੇ ਕਰਾਵਾਂਗੇ ਜਾ ਕੇ ਹਨਾ। ਤੇ ਉਹ ਹੁਣ 22, 23, 24 ਇੱਥੇ ਕੁ ਤਰੀਕ ਰੱਖ ਕੇ ਰੱਖਾਂਗੇ ਮਈ ਦੀ ਹੋਈ, ਮਈ 'ਚ ਹੀ ਬਾਜੀ ਰੱਖ ਦਾਂਗੇ ਉਹ। ਕਰਨਾ ਕੀ ਯਾਰ, ਲੋਕਾਂ ਦੇ Kabutar ਮੈਨੂੰ ਲੱਗਦਾ ਐਤਕੀ ਖੁੱਡਿਆਂ 'ਚ ਹੀ ਪਏ ਰਹੇ ਨੇ, ਜਿੱਦਾਂ ਦਾ ਮੌਸਮ ਹੈ ਐਤਕੀ, ਬਾਹਲਾ ਹੀ ਗੰਦਾ ਮੌਸਮ ਆ, ਦਿਨ ਲੱਗਦਾ ਹੀ ਨਹੀਂ ਪਿਆ। ਦਿਨ ਲੱਗੂਗਾ ਤੇ ਗੱਲ ਬਣਨੀ ਆ। ਆਹ ਵੀ Kabutar ਆਪਣੇ ਬਾਬੇ ਰੈਡੀ ਖੜੇ, ਜਿਹੜਾ ਆਹ ਵਾਲਾ ਰੈਡੀ ਨੂੰ ਹੁਣ ਕੀ ਕਰੀਏ, ਜਦ ਬਾਜ਼ੀਆਂ ਨਹੀਂ ਛੱਡ ਹੋਣੀਆਂ ਤਾਂ ਬਾਜ਼ੀਆਂ ਆਊਗੀਆਂ ਤੇ ਛੱਡਾਂਗੇ ਯਾਰ। ਹੁਣ Kabutar 10 ਪਰ ਸਾਫ ਪਏ ਆ, ਇਹ ਨਹੀਂ ਝੜਨ ਲੱਗ ਪੈਣਾ ਫੇਰ। ਉੱਪਰ ਮੈਂ ਮਾਦੀਆਂ ਦੇਖ ਕੇ ਆਇਆ, ਮੈਂ ਸਾਰੇ ਪਰ ਪੂਛਾਂ ਪੱਟ ਕੇ ਸਰ ਕੀਤੇ ਆ, ਉਹ ਫੇਰ ਹਲੇ ਕਲੀ ਸਿੱਟ ਕੇ ਬੈਠੇ ਆ। ਦੱਸੋ ਉਹਨਾਂ ਹੁਣ ਕੀ ਕਰੀਏ, ਅੰਦਰ ਬੈਠੇ ਹੀ ਕਲੀ ਸਿੱਟੀ ਜਾਂਦੇ ਯਾਰ, ਕੱਢਣਾ ਹੀ ਨਹੀਂ ਖੁੱਡੇ 'ਚ, ਉਹਨਾਂ ਨੇ ਕਲੀਆਂ ਹੀ ਸਿੱਟਣੀਆਂ। ਹੁਣ ਆਹ Kabutar ਆ, ਐਨੀ ਇੱਕ ਇੱਕ ਕਿਸੇ ਨਾ ਕਿਸੇ ਨੇ ਸਿੱਟੀ ਵੀ ਸੀ, ਉਹ ਰੋਕ ਗਏ। ਹੁਣ ਕਲੀਆਂ ਸਿੱਟਦੇ ਨਹੀਂ ਉੱਡਦੇ। ਜਦੋਂ Kabutar ਡਾਵਾ ਹੋ ਜਾਂਦਾ ਫੇਰ ਕਲੀ ਸਿੱਟਦਾ ਨਹੀਂ ਜਲਦੀ, ਜਦੋਂ ਆਪਾਂ ਲਗਾਤਾਰ ਕੱਢਣ ਲੱਗ ਪੈਂਦੇ ਆ ਫੇਰ ਕਲੀਆਂ ਰੋਕ ਜਾਂਦਾ ਆ। ਤੇ ਬਾਕੀ ਬਾਬੇ ਜਿਹੜੀ ਚਰਬੀ ਵਾਲੀ ਬਿੱਠ ਹੁੰਦੀ ਆ ਨਾ, ਉਹਦਾ ਵੀ ਹੱਲ ਫਤੂਲਾ ਕਰਦੇ ਆ ਅੱਜ ਆਪਾਂ। ਜਿਹੜੀ ਚਰਬੀ ਵਾਲੀ ਬਾਬੇ ਦੋ ਤਰ੍ਹਾਂ ਦੀ ਬਿੱਠ ਹੁੰਦੀ ਆ।
ਚਰਬੀ ਮਾਰਦਾ ਨਹੀਂ ਕੋਈ Kabutar.
ਜਿਹੜੀ ਆ ਨਾ, ਅੱਜ ਤਾਂ ਹੁਣ Kabutar ਉੱਡ ਕੇ ਆਇਆ, ਕੱਲ ਦੀ ਬੈਠਿਆ ਕਦੇ। ਜਿਹੜਾ Kabutar ਜ਼ੋਰ ਲਾ ਕੇ ਆਇਆ ਹੋਊਗਾ ਉਹਨੇ ਬਿੱਠ ਮਾਰੀ ਆ ਕੱਚੇ Kabutar ਨੇ। ਆਹ ਹੁੰਦੀ ਚਰਬੀ ਅੰਦਰੋਂ ਗਾਲ ਕੇ ਸਿੱਟਦਾ, ਇਹ ਤਾਂ ਚੱਲ ਗਾਲਣ ਡਏ ਆ। ਜਿਹੜਾ Kabutar ਚਰਬੀ ਮਾਰਨ ਲੱਗ ਜਾਂਦਾ ਉਹਦੀ ਬਿੱਠ ਬਾਬੇ ਹੁਣ ਹੋਰ ਤਰ੍ਹਾਂ ਦੀ ਹੁੰਦੀ ਆ। ਤੇ ਜਿੱਦਾਂ ਕਈ ਬਾਈ ਕਹਿੰਦੇ ਆ ਆਹ ਚਿੱਟਾ, ਠੀਕ ਆ, ਇਹ ਆ ਹੁਣ ਜ਼ੂਮ 'ਚ ਨਹੀਂ ਆਉਂਦਾ, ਮਾੜਾ ਜਿਹਾ ਚਿੱਟਾ ਆ, ਉੱਦਾਂ ਕੈਮਰੇ ਦੀ ਜ਼ੂਮ ਆ, ਉਹ ਤੇਰੀ ਬਿੱਠ ਥੱਲੇ ਲੱਗ ਗਈ ਹਨਾ।
ਚੰਬੜ ਕੇ ਵਾਲ ਥੱਲੇ ਥੱਲੇ ਚੰਬੜ ਕੇ ਵਾਲ ਹੱਥ।
ਮਾੜਾ ਜਿਹਾ ਚਿੱਟਾ ਹੁੰਦਾ ਹੀ ਆ, ਐਡਾ ਕੋਈ ਨਹੀਂ ਕਿ ਪੂਰੀ ਪੀਲੀ ਹੁੰਦੀ, ਹਲਕਾ ਜਿਹਾ ਚਿੱਟਾ ਤਾਂ ਬਿੱਠ 'ਚ ਹੁੰਦਾ ਹੀ ਆ, ਉਹ ਚਰਬੀ ਵਾਲੀ ਬਿੱਠ ਨਹੀਂ ਹੁੰਦੀ। ਆ ਵੀ ਵਿੱਚ ਮਾਦੀਆਂ ਕੱਚੀਆਂ ਨਾ, ਚਲੋ ਹਲਕਾ ਜਿਹਾ ਚਿੱਟਾ ਥੋੜਾ ਜ਼ਿਆਦਾ ਮਾਰਨ ਡੀਆਂ ਤਾਂ ਹੀ ਆ। ਇਹਨਾਂ ਦਾ ਕੋਈ ਇਲਾਜ ਕਰ ਦਾਂਗੇ, ਕੋਈ ਚੱਕਰ ਨਹੀਂ। ਇਲਾਜ ਇਹਨਾਂ ਦਾ ਪਹਿਲਾਂ ਤਾਂ ਵੀਰੇ ਸਭ ਤੋਂ ਪਹਿਲਾਂ ਹੁੰਦਾ ਇਹਨਾਂ ਦੇ ਅੰਦਰ ਗਰਮੀ ਕੱਢਣੀ, ਠੀਕ ਆ। ਜਿੰਨਾ ਚੱਕਰ ਇਹਨਾਂ ਦੇ ਅੰਦਰ ਗਰਮੀ ਆ ਨਹੀਂ, ਚਰਬੀ ਵਾਲੀ ਪਿੱਠ ਮਾਰਨੀ ਆ। ਦੂਜਾ, Kabutar ਉੱਡ ਕੇ ਆਇਆ, ਧੁੱਪੇ ਖੁੱਡੇ ਸੜਦੇ ਆਪਣੇ, ਆਪਾਂ ਫਿਰ ਖੁੱਡਿਆਂ 'ਚ ਐਦੇ ਰੱਖ ਦਿੰਦੇ ਆ ਹਨਾ। ਉਹ Kabutar 'ਚ ਤਾਂ 100% ਬਿਮਾਰੀ ਆਉਣੀ ਆ ਬਿੱਠ ਮਾਰਨ ਵਾਲੀ, ਉਹਨੇ ਚਰਬੀ ਮਾਰਨੀ ਆ ਬਿੱਠ ਦੇ ਵਿੱਚ। ਜਦੋਂ ਆਪਾਂ ਤਪਦੇ Kabutar ਨੂੰ ਲਿਆਂਦਾ, ਐਨ ਮਚਿਆ ਤਾਂ ਧੁੱਪੇ ਉੱਡ ਕੇ ਹੀ ਹੁੰਦਾ, ਫਿਰ ਉਹਨੂੰ ਆਪਾਂ ਗਰਮੀ 'ਚ ਹੀ ਖੁੱਡੇ 'ਚ ਫੇਰ ਉੱਥੇ ਹੀ ਰੱਖਤਾ ਜਿੱਥੇ ਸੇਕਾ ਅੰਨੇ ਵਾਹ ਵਰਨ ਡਿਆ ਹਨਾ, ਉਹ Kabutar ਦਾ ਪਾਣੀ ਨਹੀਂ ਪੂਰਾ ਹੋਣਾ। ਉਹ ਦੇਖੀ ਜਾਲ ਵੀ ਖੁੱਲਾ, ਕਬੂਤਰੀਆਂ ਬਾਹਰ ਜਾਊਗੀਆਂ। ਓਏ ਬਾਬਿਓ, ਕਬੂਤਰੀ ਜਿਹੜੀ ਨਾਲ ਦੂਜੇ ਨੰਬਰ ਤੇ ਬੈਠੀ ਨਾ, ਇੱਕ ਤਾਂ ਪੂਰੇ ਬੈਠੀ, ਇਹ ਨਹੀਂ ਜਿਹੜੀ ਉਹ ਦੂਜੇ ਨੰਬਰ ਤੇ ਬੈਠੀ ਪਿੱਛੇ, ਉਹ ਕਬੂਤਰੀ ਸਲੀ ਜਾਲ ਤੇ ਬਹਿੰਦੀ ਸੀ ਇੱਥੇ ਖੂੰਜੇ 'ਚ ਹੀ, ਹਜੇ ਤਾਂ ਖੂੰਜੇ 'ਚ ਬਹਿੰਦੀ ਸੀ ਉੱਡ ਕੇ ਆ ਕੇ। ਅੱਜ ਖੂੰਜੇ 'ਚ ਟਾਂਗੀ ਲਾਈ ਤਾਂ ਆ ਕੇ ਟਾਂਗੀ ਤੇ ਬਹਿ ਗਈ ਆ। ਹੁਣ ਇਹਨੂੰ 3-4 ਦਿਨ ਇੱਥੇ ਲਾਵਾਂਗੇ ਤੇ ਫਿਰ ਟਾਂਗੀ ਦੀ ਪੱਕੀ ਹੋਊਗੀ, ਤਾਂ ਫਿਰ ਇਹਨੂੰ ਬਾਹਰ ਛੱਡਾਂਗੇ। ਆਹ ਲੈ ਕੀ ਕਰਦੀ ਆ ਤੇ ਥੱਲੇ ਜਾਲ 'ਚ ਹੀ ਟਾਂਗੀ ਤੇ ਬਹਿਣ ਨੂੰ ਫਿਰਦੀਆਂ। ਬਸ ਆਪਾਂ ਆਹੀ Kabutar ਆਪਣੇ ਟਾਂਗੀ ਲਾਉਣ ਨੂੰ ਜਿਹੜੇ ਨਹੀਂ ਬਹਿੰਦੇ ਹਨਾ। ਚੱਲ ਤੇ ਚੱਲ ਚੱਲ, ਤੇਰੀ ਮਾਂ ਨੂੰ ਤੇਰੀ ਨੂੰ, ਚੱਲ ਤੇ। ਲੋ ਜੀ ਬਾਬਿਓ, ਬੱਚੇ ਹੋ ਗਏ ਸੀ ਵੱਡੇ ਤੇ ਆਈ 4 ਦਾ ਟਾਈਮ ਹੋ ਗਿਆ, ਟਾਈਮ ਵੀ ਲੇਟ ਹੀ ਆ। ਚੱਲ ਟਾਈਮ ਹੀ ਨਹੀਂ ਲੱਗਦਾ ਯਾਰ ਵੀਰੇ ਹਨਾ। ਤੇ ਆਹ ਬੱਚੇ ਕੱਢਤੇ ਆਪਾਂ ਦੋ ਤਿੰਨ, ਆਹ ਥੱਲੇ ਵਾਲੀ ਢਾਂਗੀ ਨਹੀਂ ਆਉਂਦੇ ਆ, ਇਹ ਆ ਕੇ ਜਾਲ ਤੇ ਬਹਿ ਜਾਂਦੇ ਆ। ਇਹ ਬੱਚੇ ਬਹੁਤ ਵੱਡੇ ਹੋ ਗਏ, 5-6 ਬੱਚੇ, ਟਾਈਮ ਹੀ ਨਹੀਂ ਲੱਗਾ, ਡਾਰਾਂ ਡੂਰਾਂ ਕਬੂਤਰਾਂ ਦੀਆਂ ਕਰਾਈ ਜਾਂਦੇ ਆ। ਆਹ ਜਿਹੜਾ ਕੱਲ ਕਿੱਕਰ ਤੇ ਬਹਿੰਦਾ ਸੀ ਉਹ ਤਾਂ ਆਈ ਜਾਂਦਾ ਢਾਂਗੀ ਤੇ। ਤੇ ਬਹਿ ਗਿਆ। ਆਹੋ ਓਏ, ਉਹ ਪਿੰਡੋਂ ਬਾਹਰ ਹੀ ਚੱਲਾ ਓਏ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ ਨਹੀਂ, ਸਿੱਧਾ ਹੀ ਜਾਂਦਾ ਉਹਨੂੰ। ਉਹ ਤੇਰੀ ਨੂੰ ਗਿਆ ਓਏ, ਗਿਆ ਸੰਗਤਪੁਰ ਨੂੰ ਚੱਲ ਗਿਆ। ਲੋ ਬਾਬਿਓ, ਆਹ ਵਾਲਾ ਬੱਚਾ ਨਾ ਜਿਹੜਾ ਆ ਫਿਰਦਾ, ਇਹ ਬੈਠੂਗਾ ਹੁਣ। ਆਇਆ ਆਇਆ ਆਇਆ। ਇਹ ਤੁਹਾਨੂੰ ਮੈਂ ਕਾਰਨਾਮਾ ਦੱਸਦਾ ਕੀ ਕਰਕੇ ਆਇਆ ਇਹ। ਜਾਊ ਸਫੇਦੇ ਦੇ ਪਹਿਲੇ ਦਿਨ ਹੀ ਨਿਕਲਿਆ ਬੱਚਾ ਇਹ, ਛੋਟਾ ਜਿਹਾ ਬੱਚਾ ਇਹ। ਤੇ ਉਹ ਪਿੰਡ ਬਾਬਿਓ ਦੀਦਾ ਤੁਹਾਨੂੰ, ਉਹ ਮੇਲੀਆਣਾ ਆਪਣੇ ਪਿੰਡ ਤੋਂ ਪਰਲੇ ਬੰਨੇ, ਇਹ ਉਸ ਪਿੰਡ 'ਚ ਉੱਡ ਕੇ ਆਇਆ ਹੁਣ ਤੇ ਆ ਗਿਆ ਘਰ ਨੂੰ ਵਾਪਸ। ਸਾਡੇ ਸਾਹਮਣੇ ਗਿਆ ਉੱਥੇ, ਉੱਥੇ ਉੜਿਆ ਉਹ ਪਿੰਡ 'ਚ, ਉਹ ਪਿੰਡ ਮੇਲੀਆਣਾ ਨਾਲ ਘੱਟੋ ਘੱਟ 2-2.5 ਕਿਲੋਮੀਟਰ ਤੇ ਪਿੰਡ ਆ। ਉੱਥੋਂ ਉੱਡ ਕੇ ਆ ਕੇ ਤੇ ਕਿੱਧਰ ਗਿਆ ਆ ਫਿਰਦਾ ਹੁਣ। ਉੱਥੇ Kabutar ਵੀ ਉੱਡਦੇ ਸੀ, ਉਹਨਾਂ ਨੇ Kabutar ਉਡਾਏ ਸੀ ਲਾਉਣ ਨੂੰ ਆਹ ਬੱਚੇ ਨੂੰ। ਤੇ ਬੱਚਾ ਆਪਣੇ ਵੱਡੇ Kabutar ਦਾ, ਮੇਨ Kabutar ਦਾ ਜੋੜਾ, ਇਹ ਜਿਹੜੇ ਜੋੜੇ ਦਾ ਬੱਚਾ ਇਹ, ਜਿਹੜੀ ਆਪਣੇ ਕੋਲ ਸਾਰੀ ਨਸਲ ਹੈ ਜਿਹੜੇ Kabutar ਦੀ ਬਣਾਈ ਆਪਾਂ ਇੱਧਰ ਉੱਧਰ ਕਬੂਤਰੀਆਂ ਨਾਲ ਫੇਰ ਕੇ ਹਨਾ। ਤੇ ਆਹ Kabutar ਇਹ ਜਾਊ ਸਫੇਦਿਆਂ ਤੇ, ਬਹੁਤ ਜ਼ੋਰ ਲਾ ਕੇ ਆਇਆ ਇਹ, ਦਾਣੇ ਵੀ ਪਾਏ ਆ ਬੱਚੇ ਨੇ। ਕਿਹਾ ਵੀ ਚੱਲ ਰੱਜਿਆ ਉਡਾਉਂਦੇ ਆ, ਘੱਟ ਉੱਡੂਗੇ ਤੇ ਘਰ ਆਈ ਜਾਊਗੇ ਵਾਪਸੀ। ਪਰ ਕਿੱਥੇ, ਕਹਿੰਦਾ ਵੀ ਜਿਹੜਾ ਖੂਨ 'ਚ ਹੁੰਦਾ ਨਾ, ਖੂਨ ਦਿਖਾਉਂਦਾ ਹੀ ਆ ਜਿਹੜਾ ਨਸਲ ਆ ਤਾਂ। ਉਹ ਲੋ ਬਹਿੰਦਾ ਨਹੀਂ ਹਜੇ ਵੀ, ਪੈਰਾਂ ਦਾ ਪੂਰਾ ਸੁੱਚਾ Kabutar, ਪੈਰ ਨਹੀਂ, ਜੇ ਬਾਹਰ ਪੈਰ ਕੱਢ ਗਿਆ ਤੇ ਉਹ ਤੰਗ ਵੀ ਕਰੂਗਾ, ਤੇ ਜੇ ਘਰ ਆ ਗਿਆ ਤੇ ਬਾਬੇ ਉਹ ਬਾਜੀ ਬਹੁਤ ਸੋਹਣੀ ਦਿਖਾਊਗਾ ਆਪਾਂ ਨੂੰ ਹੁਣ ਕਲੀਆਂ ਵਾਲੇ ਬੱਚੇ। ਆਏ ਬਹਿ ਗਿਆ, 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 ਬਹਿ ਜਾ, ਬਹਿ ਜਾ, ਬਹਿ ਜਾ ਤੇਰੀ ਭੈਣ। ਆਇਆ।
ਆਪਾਂ ਸਿੱਧੇ ਛੱਡੀ ਦੇ ਨਹੀਂ ਕਦੀ ਵੀ ਬਾਹਰ, ਆ ਪਹਿਲੀ ਵਾਰੀ ਛੱਡਣਾ ਹੁਣ ਆਪਾਂ ਸਿੱਧਾ ਬਾਹਰ। ਆਪਾਂ ਗਾਂਹ ਪਾੜ ਕੇ ਛੱਡੀ ਦੇ ਇਹਦੇ ਬੱਚੇ ਆਪਾਂ ਗਵਾਈ ਪਹਿਲਾਂ ਛੱਡੇ ਆ, ਬੱਚੇ ਜਿੱਤੇ ਆ ਇਹਦੇ ਬਹੁਤ, 2-2 3-3 ਘੰਟੇ ਦੀ ਵਿੱਥ ਪਾ ਕੇ ਫਿਰ ਆਪਾਂ ਇਹਨਾਂ ਨੂੰ ਉਡਾਉਣੋਂ ਬੰਦ ਕਰਤਾ ਸੀ ਸਿੱਧਿਆਂ ਨੂੰ, ਤੇ ਫਿਰ ਨਾਲ ਮਿਸ ਪਾ ਕੇ ਉਡਾਈ ਦੀ ਸੀ। ਆ ਪਹਿਲੀ ਵਾਰੀ ਹੁਣ ਕੱਢਣਾ ਆਪਾਂ ਬੱਚਾ ਬੜੇ ਚਿਰ ਬਾਅਦ, ਘੱਟੋ ਘੱਟ 2 ਸੀਜ਼ਨ ਹੋ ਗਏ ਆਪਾਂ ਕੱਢਿਆ ਨਹੀਂ ਇਹਦੇ ਨਾਲ ਦਾ ਸਿੱਧਾ ਬੱਚਾ। ਹੁਣ ਉਡਾਉਣਾ ਆਪਾਂ ਐਤਕੀ ਸਿੱਧਾ। ਹਾਂ ਲਓ ਬਾਬੇ, ਆਹ ਬੱਚਾ ਸੀ, ਆ ਗਿਆ ਘਰ ਨੂੰ ਹੁਣ। ਛੱਡ ਵੀ ਇਹਨੂੰ ਜਰਾ ਹੁਣ ਜਾਲ 'ਚ, ਗੁੜ ਦੇ ਇਹਨੂੰ ਮਾੜਾ ਜਿਹਾ। ਲਾ ਗਿਆ ਜ਼ੋਰ ਪੂਰਾ। ਉਹ ਪਿੰਡੋਂ ਮੁੜ ਕੇ ਆ ਜਾ ਕੇ ਮਿਲ ਹੀ ਆਣਿਓ ਬਈ। ਇਹ ਆਹ ਪਿੰਡ ਆ ਮਿਲ ਹੀ ਆਣਿਓ, ਉੱਥੇ ਐਂ ਤਾੜੇ ਮਾਰ ਕੇ ਆਇਆ, ਚੰਗੇ ਰੱਖ ਕੇ ਆਈ ਤਾਂ ਕਿਹਾ ਹੁਣ ਨਹੀਂ ਆਉਂਦਾ ਵਾਪਸੀ, ਪਰ ਆ ਗਿਆ। ਆ ਵੀ ਢਾਂਗੀ ਨਹੀਂ ਸੀ ਲੱਗਦੀ, ਅੱਜ ਇੱਥੇ ਲਾਈ ਤੇ ਬਹਿ ਗਈ ਆ।